ਤੇ ਨਾਲ ਗੋਪੀ ਦਾ ਚੇਲਾ ਪੱਬਿਆ, ਤੂੰ ਨਾਲ ਆਵੇਂ ਤੇ ਫਿਰ ਗੱਲ ਵੱਖਰੀ ਬਣਦੀ ਹੈ, ਕਿਉਂਕਿ ਤੇਰੇ ਨਾਲ ਥੋੜੇ ਹਾਸੇ ਖੇਡੇ ਹੋ ਜਾਂਦੇ ਨੇ, ਉਹ ਦੁਨੀਆ ਦੇ ਦਿਲ ਖੁਸ਼ ਹੋ ਜਾਂਦੇ ਹੈ।
ਪੱਬਿਆ ਓ ਪੱਬਿਆ ਆ ਇਧਰ, ਕੋਛੜ ਸਾਹਿਬ ਬੁਲਾਉਂਦੇ ਜੇ, ਸਾਰਾ ਟੱਬਰ ਹੀ ਪੈ ਗਏ ਜੇ। ਅੱਜ ਉਹ ਵੀ ਆਇਆ ਜਿਹਦੀ ਗੱਲ ਕੋਛੜ ਸਾਹਿਬ ਨੇ ਕੀਤੀ ਹੈ, ਪਰ ਆ ਦੋ ਮਹਾਰਥੀ ਆ ਰਹੇ ਹੈ ਇਹਨਾਂ ਦਾ ਕਹਿੰਦੇ ਮੇਰੇ ਵੀਰੋ ਖੇਡ, ਦੋ ਮਿੰਟ ਦੇ ਦੇ ਸੋਹਣਿਆ ਵੀਰਾ, ਹੁਣ ਮੈਨੂੰ ਗੱਲ ਕਰ ਲੈਣ ਦੇ ਪੂਰੀ। ਇਹਨਾਂ ਦਾ ਕਹਿੰਦੇ ਖੇਡ Kabaddi ਦੇ ਵਿੱਚ ਅੱਜ ਬੋਲ ਬਾਲਾ ਹੈ ਮੇਰੇ ਵੀਰੋ। ਬਾਈ ਕਾਲੇ ਨੇ ਬੇਸ਼ੱਕ Kabaddi ਛੱਡੀ ਨੂੰ ਬਹੁਤ ਸਮਾਂ ਹੋ ਗਿਆ ਹੈ, ਪਰ ਇਹਨਾਂ ਦੇ ਕਾਰਨਾਮੇ ਇਹਨਾਂ ਦੀਆਂ ਗਰਾਊਂਡਾਂ ਦੇ ਵਿੱਚ ਮੇਰੇ ਵੀਰੋ ਜਿਹੜੀਆਂ ਪਾਈਆਂ ਹੋਈਆਂ, ਜਿਵੇਂ ਠੇਠ ਪੰਜਾਬੀ ਦੇ ਵਿੱਚ ਕਹਿੰਦੇ ਖੁੱਤੀਆਂ, ਤੇ ਉਹ ਅੱਜ ਵੀ ਮੇਰੇ ਵੀਰੋ ਇਹਨਾਂ ਨੂੰ ਸਤਿਕਾਰ ਦਵਾ ਰਹੀਆਂ ਨੇ। ਲੈ ਵੀ ਏਕਮਾ ਜੀਆਂ ਨੂੰ ਆਖ ਰਿਹਾ ਹੈ, ਗੁਰਵੀਰ ਸਿੰਘ ਗੋਪੀ ਫਰੰਦੀਪੁਰੀਆ ਆਇਆ ਹੈ, ਹਰਜਿੰਦਰ ਸਿੰਘ ਕਾਲਾ ਗਾਜੀਆਣਾ ਆਇਆ ਹੈ। ਅੱਜ ਦੇ Kabaddi ਕੱਪ ਦੇ ਵੱਡੇ ਮੱਲ ਤੇ ਪੱਬਾ ਵੀ ਆ ਗਿਆ ਹੈ। ਸਤਿਕਾਰ ਹੈ। ਲੈ ਵੀ ਮਨਦੀਪ ਸਿੰਘ, ਰੂਹ ਖੁਸ਼ ਹੋ ਗਈ ਸਾਰੇ ਦਰਸ਼ਕਾਂ ਦੀ। ਮਨਦੀਪ ਧਾਮੀ ਹੋਣੀ, ਜਿੰਨੇ ਵੀ ਇਹਨਾਂ ਦੀ ਸਾਰੀ ਫਰੈਂਡਸ Kabaddi ਕੱਪ ਦੀ ਟੀਮ ਹੈ। ਔਰ ਚੜੀ ਜਵਾਨੀ ਕਹਿੰਦੇ ਪਾਲ ਗੋਟੀ ਕੁੱਦਿਆ ਵਿੱਚ ਮੈਦਾਨੀ, ਐਨ ਜਦੋਂ ਗੱਲਾਂ ਹੁੰਦੀਆਂ ਟਰਾਂਟੋ ਵਾਲੇ ਕੱਪ ਦੀਆਂ ਤੇ ਗਾਜੀਆਣੇ ਕਾਲੇ ਦਾ ਨਾਂ ਆਉਂਦਾ, ਦੋ ਵਾਰ ਦਾ ਬੈਸਟ ਬਾਈ ਕਾਲੇ। ਛੋਟਾ ਜਿਹਾ ਪਿੰਡ, ਛੋਟਾ ਜਿਹਾ ਪਰਿਵਾਰ ਤੇ ਸੱਚੇ ਪਾਤਸ਼ਾਹ ਦੀ ਕਿੱਡੀ ਬਖਸ਼ਿਸ਼ ਹੋਈ। ਬਹੁਤ ਸਾਰੇ ਪਲੇਅਰਾਂ ਦਾ ਇਹ ਸੁਪਨਾ ਹੈ ਵੀ ਮੈਂ ਕੈਨੇਡਾ ਕੱਪ ਦਾ ਬੈਸਟ ਰਵਾਂ, ਮੈਂ ਕੈਨੇਡਾ ਕੱਪ ਦਾ ਬੈਸਟ ਰਵਾਂ, ਪਰ ਉਹਨਾਂ ਪਲੇਅਰਾਂ ਦਾ ਇਹ ਸੁਪਨਾ ਮੇਰੇ ਵੀਰੋ, ਬੇਸ਼ੱਕ ਉਹਨਾਂ ਨੇ ਤਕੜੀ Kabaddi ਖੇਡੀ ਹੈ, ਉਹ ਅਧੂਰਾ ਰਹਿ ਗਿਆ, ਪਰ ਗਾਜੀਆਣੇ ਕਾਲੇ ਨੂੰ, ਹਰਜੀਤ ਬਰਾੜ ਨੂੰ ਮਾਣ ਮਿਲਿਆ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰਦੀਆਂ ਮੇਰੇ ਪੰਜਾਬੀ ਵੀਰੋ। ਤੇ ਇਧਰ ਗੁਰਵੀਰ ਸਿੰਘ ਗੋਪੀ, ਗੋਪੀ ਫਰੰਦੀਪੁਰੀਆ, ਸਰਦਾਰ ਤਰਸੂ ਸਰਦੂਲ ਸਿੰਘ ਮੱਲੀ ਦਾ ਪੁੱਤਰ, ਸਾਡੀ ਖੇਡ Kabaddi ਦਾ ਹਿਮਾਲਿਆ ਪਰਬਤ, ਜਿਹੜਾ ਮੇਰੇ ਵੀਰੋ ਪਿਛਲੇ ਸਤਾਰਾਂ ਅਠਾਰਾਂ ਸਾਲਾਂ ਤੋਂ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਆਪਣੀ ਖੇਡ ਦਾ ਲੋਹਾ ਮਨਵਾ ਰਿਹਾ ਹੈ ਤੇ ਅੱਜ ਵੀ ਨਵੇਂ ਮੁੰਡੇ ਤਿਆਰ ਕਰ ਰਿਹਾ ਹੈ। ਤੇ ਇਹ ਘੋੜਿਆਂ ਦਾ ਵੀ ਸ਼ੌਕੀ ਹੈ। ਇਹਦੇ ਕਹਿੰਦੇ ਬਸ਼ੇਰੇ ਦੀਆਂ ਗੱਲਾਂ ਜਿਹੜੇ ਘੋੜਿਆਂ ਵਾਲੇ ਆ ਨਾ ਉਹ ਕਰਦੇ ਆ ਵੀ ਇੱਕ ਗੋਪੀ ਬਸ਼ੇਰਾ ਲੈ ਕੇ ਆਇਆ ਤਾਮਿਲਨਾਡੂ ਤੋਂ, ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਮੇਰੇ ਵੀਰੋ ਜਿਵੇਂ ਕਹਿੰਦੇ ਗੱਲਾਂ ਵੱਖਰੀਆਂ ਕਰ ਜੂਗਾ। ਸੋ ਗੋਪੀ, ਸਤਿਕਾਰ ਹੈ ਤੁਹਾਡੀ ਖੇਡੀ ਹੋਈ Kabaddi ਦਾ। ਮੱਖਣ ਸਿੰਘ ਜੀ ਚਿੜਕ ਤੈਨੂੰ ਯਾਦ ਕਰ ਰਹੇ ਹੈ, ਸੋ ਬਹੁਤ ਬਹੁਤ ਧੰਨਵਾਦ ਕਰਦੇ ਆ। ਸੋ ਏਕਮ ਫਤਾਹਪੁਰੀਆ, ਏਕਮ ਫਤਾਹਪੁਰੀਆ ਉਹ ਵੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਹੈ। ਸਤਿਕਾਰ ਕੀਤਾ ਜਾ ਰਿਹਾ ਹੈ, ਮਾਣ ਕੀਤਾ ਜਾ ਰਿਹਾ ਹੈ। ਸਾਰੇ ਆਏ ਹੋਏ ਸਤਿਕਾਰਤ ਸੱਜਣਾ ਦਾ, ਆਏ ਹੋਏ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਹਿਲਾ ਸੈਮੀਫਾਈਨਲ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਣਾ ਹੈ। ਉਧਰ ਜੱਗਾ ਗਿੱਲ ਲੰਡੇਕੇ ਵਾਲਾ ਤੇ ਨਾਲ ਗੋਪੀ ਗਿੱਲ ਲੰਡੇਕੇ, ਇਹਨਾਂ ਭਰਾਵਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਔਰ ਉੱਥੇ ਚੌਕੇ ਬ੍ਰਦਰਜ਼ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਔਰ ਨਵ ਵਿਰਕ ਆਸਟ੍ਰੇਲੀਆ, ਨਵ ਵਿਰਕ ਆਸਟ੍ਰੇਲੀਆ ਤੇ ਇਸ ਵੀਰ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਮੇਰੇ ਵੀਰੋ। ਔਰ ਸਾਰੇ ਵੀਰਾਂ ਦਾ, ਸੂਰਿਆ ਜੀ ਸਾਡੇ ਮੋਗੇ ਤੋਂ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ, ਰੌਂਤੇ ਵਾਲੇ ਗਿੱਲ ਦਾ ਔਰ ਕਮਲ ਸ਼ਰਮਾ ਜੀਆਂ ਦਾ।
Jaspal Singh ji U S A ਹੋਣਾ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਅਮਰਜੀਤ ਬਰਾੜ ਜੀ ਹੋਣਾ ਦਾ, ਗੈਰੀ ਬਰਾੜ ਔਰ ਨਵੀ ਬਰਾੜ ਜੀ ਕੈਨੇਡਾ ਤੋਂ, ਇਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ। ਸਾਰੀਆਂ ਸਤਿਕਾਰਤ ਸ਼ਖਸੀਅਤਾਂ ਦਾ ਬਹੁਤ ਬਹੁਤ।